ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਹਾਣੀ ਇਹ ਦੱਸਦੀ ਹੈ ਕਿ ਜੋ ਅਕਾਲ ਪੁਰਖ ਵਾਹਿਗੁਰੂ ਕਰਦਾ ਹੈ, ਉਹ ਹਰ ਲਈ ਚੰਗੇ ਵਾਸਤੇ ਹੀ ਕਰਦਾ ਹੈ। ਇਸ ਦੀ ਉਦਾਹਰਨ ਇਹ ਹੈ ਕਿ ਇੱਕ ਪਿੰਡ ਵਿੱਚ ਇੱਕ ਲੜਕਾ ਰਹਿੰਦਾ ਸੀ। ਉਹ ਵਾਹਿਗੁਰੂ 'ਤੇ ਬਹੁਤ ਭਰੋਸਾ ਰੱਖਦਾ ਸੀ। ਜਦ ਵੀ ਕੋਈ ਪਿੰਡ ਵਾਲਿਆਂ ਦਾ ਗਲਤ ਹੋ ਜਾਂਦਾ ਤਾਂ ਉਹ ਇਹੋ ਆਖਦਾ, ਵਾਹਿਗੁਰੂ 'ਤੇ ਭਰੋਸਾ ਰੱਖੋ, ਜੋ ਉਹ ਕਰਦਾ ਠੀਕ ਹੀ ਕਰਦਾ ਹੈ। ਪਰ ਪਿੰਡ ਵਾਲੇ ਇਸ ਗੱਲ ਤੋਂ ਬਹੁਤ ਚਿੜ ਕਰਦੇ, ਸਾਡਾ ਕੰਮ ਗਲਤ ਹੋ ਗਿਆ, ਇਹ ਕਹਿੰਦਾ ਜੋ ਵਾਹਿਗੁਰੂ ਕਰਦਾ ਠੀਕ ਹੀ ਕਰਦਾ ਹੈ। ਫਿਰ ਪਿੰਡ ਵਿੱਚ ਇੱਕ ਘਟਨਾ ਵਾਪਰਦੀ ਹੈ। ਇੱਕ ਬੱਚੇ ਦਾ ਐਕਸੀਡੈਂਟ ਹੋ ਜਾਂਦਾ ਹੈ। ਉਸ ਬੱਚੇ ਦੀ ਛੋਟੀ ਉਂਗਲ ਕੱਟੀ ਜਾਂਦੀ ਹੈ। ਜਦੋਂ ਉਹ ਲੜਕਾ ਬੱਚੇ ਦੇ ਮਾਂ-ਬਾਪ ਕੋਲ ਜਾਂਦਾ ਹੈ ਤੇ ਆਖਦਾ ਹੈ ਬੱਚੇ ਦੇ ਮਾਂ-ਬਾਪ ਨੂੰ, ਜੋ ਵਾਹਿਗੁਰੂ ਕਰਦਾ ਹੈ ਠੀਕ ਹੀ ਕਰਦਾ ਹੈ। ਇਸ ਗੱਲ ਦਾ ਬੱਚੇ ਦੇ ਮਾਂ-ਬਾਪ ਨੂੰ ਬਹੁਤ ਗੁੱਸਾ ਆਉਂਦਾ ਹੈ ਕਿ ਸਾਡੇ ਬੱਚੇ ਦੀ ਉਂਗਲੀ ਵੱਢੀ ਗਈ ਹੈ, ਇਹ ਆਖਦਾ ਜੋ ਵੀ ਵਾਹਿਗੁਰੂ ਕਰਦਾ ਹੈ ਠੀਕ ਹੀ ਕਰਦਾ ਹੈ। ਉਹ ਉਸ ਲੜਕੇ ਨੂੰ ਮਾਰਦੇ ਕੁੱਟਦੇ ਹਨ ਤੇ ਪਿੰਡ ਵਿੱਚੋਂ ਭਜਾ ਦਿੰਦੇ ਹਨ। 6 ਮਹੀਨੇ ਲੰਘ ਜਾਂਦੇ ਹਨ। ਪਿੰਡ ਵਿੱਚ ਆਦੀਵਾਸੀ ਆ ਜਾਂਦੇ ਹਨ। ਉਹ ਹਰ ਇੱਕ ਬੱਚੇ ਦੀ ਬਲੀ ਦੇਣੀ ਚਾਹੁੰਦੇ ਹਨ। ਅਕਾਲ ਪੁਰਖ ਦਾ, ਵਾਹਿਗੁਰੂ ਦਾ ਭਾਣਾ ਦੇਖੋ, ਉਹ ਉਸ ਬੱਚੇ ਨੂੰ ਚੁੱਕ ਕੇ ਲੈ ਜਾਂਦੇ ਹਨ ਜਿਸ ਦੀ ਉਂਗਲੀ ਵੱਢੀ ਗਈ ਸੀ। ਬੱਚੇ ਦੇ ਮਾਂ-ਬਾਪ ਬਹੁਤ ਰੋਂਦੇ ਕੁਰਲਾਉਂਦੇ ਹਨ। ਕੁਝ ਦੇਰ ਬਾਅਦ ਆਦੀਵਾਸੀ ਵਾਪਸ ਆ ਜਾਂਦੇ ਹਨ ਉਸ ਬੱਚੇ ਨੂੰ ਵਾਪਸ ਕਰਕੇ, ਕਿਉਂਕਿ ਉਹਨਾਂ ਦੀ ਰੀਤ ਹੈ ਕਿ ਛੋਟੀ ਉਂਗਲੀ ਵੱਢੀ ਵਾਲੇ ਬੱਚੇ ਨੂੰ ਉਹ ਰੱਬ ਮੰਨਦੇ ਹਨ। ਬੱਚੇ ਦੇ ਮਾਂ-ਬਾਪ ਬਹੁਤ ਖੁਸ਼ ਹੁੰਦੇ ਹਨ। ਇੰਨੇ ਨੂੰ ਉਹ ਲੜਕਾ ਵੀ ਆ ਜਾਂਦਾ ਹੈ ਤੇ ਬੱਚੇ ਦੇ ਮਾਂ-ਬਾਪ ਉਸ ਕੋਲੋਂ ਮਾਫ਼ੀ ਮੰਗਦੇ ਹਨ। ਇਸ ਕਹਾਣੀ ਤੋਂ ਤੁਸੀਂ ਕੀ ਸਿੱਖਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਜੋ ਅਕਾਲ ਪੁਰਖ ਵਾਹਿਗੁਰੂ ਕਰਦਾ ਹੈ, ਠੀਕ ਹੀ ਕਰਦਾ ਹੈ। ਭਾਣਾ ਮੰਨਣਾ ਸਿੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।